ਕੀ ਨੇ ਸੰਗਰਾਂਦ, ਮੱਸਿਆ ਤੇ ਪੂਰਨਮਾਸ਼ੀ, ਕੀ ਇਹਨਾਂ ਦਾ ਮਹੱਤਵ ਹੈ ਅਤੇ ਕੀ ਨੇ ਵੱਖ-ਵੱਖ ਤਰੀਕੇ ਦੇ ਕੈਲੰਡਰ, ਆਓ ਜਾਣਦੇ ਹਾਂ। ਤਾਂ ਅਕਸਰ ਆਪਾਂ ਜਦੋਂ ਵਿਚਰਦੇ ਹਾਂ ਇੱਧਰ ਉੱਧਰ ਤਾਂ ਆਪਣੇ 'ਚ ਕੁਝ ਸ਼ਬਦ ਆਪਣੇ ਸਾਹਮਣੇ ਆਉਂਦੇ ਨੇ, ਕੁਝ ਦਿਹਾੜੇ ਆਪਣੇ ਸਾਹਮਣੇ ਆਉਂਦੇ ਨੇ, ਜਿਹਨੂੰ ਕਿਹਾ ਜਾਂਦਾ ਹੈ ਵੀ ਅੱਜ ਸੰਗਰਾਂਦ ਹੈ, ਅੱਜ ਮੱਸਿਆ, ਅੱਜ ਪੂਰਨਮਾਸ਼ੀ ਹੈ। ਆਓ ਇਹਨਾਂ ਨੂੰ ਡਿਟੇਲ 'ਚ ਸਮਝਦੇ ਹਾਂ। ਤਾਂ ਆਪਣੇ ਜਿਹੜੇ ਪੁਰਾਤਨ ਤੋਂ ਦੋ ਤਰ੍ਹਾਂ ਦੇ ਕੈਲੰਡਰ ਚੱਲਦੇ ਆ ਰਹੇ ਨੇ। ਇੱਕ ਨੂੰ ਕਿਹਾ ਜਾਂਦਾ ਸੋਲਰ ਕੈਲੰਡਰ, ਜੋ ਸੂਰਜ ਦੇ ਹਿਸਾਬ ਨਾਲ ਚੱਲਦਾ ਹੈ। ਇੱਕ ਨੂੰ ਕਿਹਾ ਜਾਂਦਾ ਲੂਨਰ ਕੈਲੰਡਰ, ਜੋ ਚੰਦਰਮਾ ਦੇ ਹਿਸਾਬ ਨਾਲ ਚੱਲਦਾ ਹੈ। ਤਾਂ ਜਿਹੜਾ ਸੂਰਜ ਦੇ ਹਿਸਾਬ ਨਾਲ ਚੱਲਦਾ ਹੈ, ਉਹਦੇ ਹਿਸਾਬ ਨਾਲ ਆਉਂਦੀਆਂ ਨੇ ਸੰਗਰਾਂਦ, ਅਤੇ ਜਿਹੜਾ ਲੂਨਰ ਦੇ ਹਿਸਾਬ ਨਾਲ ਚੱਲਦਾ ਹੈ, ਜਿਹੜਾ ਚੰਦਰਮਾ ਦੇ ਹਿਸਾਬ ਨਾਲ ਚੱਲਦਾ ਹੈ, ਉਹਦੇ ਨਾਲ ਆਉਂਦੀ ਹੈ ਮੱਸਿਆ ਤੇ ਪੂਰਨਮਾਸ਼ੀ। ਤਾਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸੰਗਰਾਂਦ ਬਾਰੇ। ਸੰਗਰਾਂਦ ਜੋ ਕਿ ਸੰਸਕ੍ਰਿਤ ਦੇ ਸੰਕ੍ਰਾਂਤੀ ਸ਼ਬਦ ਤੋਂ ਆਈ ਹੈ। ਇਹ ਜਿਹੜਾ ਸ਼ਬਦ ਹੈ, ਇਹਨੂੰ ਪੰਜਾਬੀ ਚ ਆਉਂਦਾ ਆਉਂਦਾ ਹੈ ਸੰਗਰਾਂਦ ਬਣ ਗਿਆ। ਤਾਂ ਆਪਾਂ ਗੱਲ ਕਰਦੇ ਹਾਂ ਹੁਣ ਸੰਗਰਾਂਦ ਦੀ। ਜਿਹੜੀ ਸੰਗਰਾਂਦ ਹੈ, ਇਹ ਜਿਵੇਂ ਆਪਾਂ ਪਹਿਲਾਂ ਦੱਸਿਆ ਸੋਲਰ ਦੇ ਹਿਸਾਬ ਨਾਲ ਚੱਲਦੀ ਹੈ, ਸੂਰਜ ਦੇ ਹਿਸਾਬ ਨਾਲ ਆਉਂਦੀ ਹੈ, ਜਿਸ ਦਾ ਮਤਲਬ ਹੈ ਕਿ ਨਵੇਂ ਘਰ 'ਚ ਜਾਂ ਨਵੀਂ ਰਾਸ਼ੀ 'ਚ ਅੱਜ ਸੂਰਜ ਚਲਾ ਗਿਆ, ਭਾਵ ਕਿ ਅੱਜ ਤੋਂ ਇੱਕ ਨਵਾਂ ਮਹੀਨਾ ਚੜ੍ਹ ਗਿਆ, ਜਿਹਨੂੰ ਗੁਰੂ ਅਰਜਨ ਦੇਵ ਜੀ ਨੇ ਇੱਕ ਅਲੱਗ ਬਾਣੀ 'ਚ ਦੱਸਿਆ, ਜਿਹਨੂੰ ਆਪਾਂ 12 ਮਾਹਾਂ ਦੀ ਬਾਣੀ ਕਹਿੰਦੇ ਆ। ਹਰ ਇੱਕ ਮਾਹ ਨੂੰ ਕਿਵੇਂ ਰੱਬ ਨਾਲ ਜੋੜਿਆ ਤੇ ਉਸ ਦੇ ਹੀ ਅੱਜ ਦੇ ਦਿਨ ਪਾਠ ਹੁੰਦੇ ਨੇ। ਜਿਵੇਂ ਅੱਸੂ ਮਹੀਨੇ ਦੀ ਅੱਜ ਸੰਗਰਾਂਦ ਹੈ, ਅੱਜ ਪਹਿਲਾ ਦਿਨ ਹੈ ਅੱਸੂ ਦਾ, ਤਾਂ ਇਹਦੇ ਉੱਤੇ ਗੁਰੂ ਅਰਜਨ ਦੇਵ ਜੀ ਲਿਖਦੇ ਨੇ,
ਅਸੁਨ ਪ੍ਰੇਮ ਉਮਾਹਵੜਾ ਕਿਉ ਮਿਲਿਆ ਹਰ ਜਾਏ, ਮਨ ਤਨ ਪਿਆਸ ਦਰਸਣ ਘਣੀ, ਕੋਈ ਆਣ ਮਿਲਾਵੈ ਮਾਏ।
ਹੁਣ ਆਪਾਂ ਗੱਲ ਕਰਦੇ ਹਾਂ ਮੱਸਿਆ ਦੀ। ਜਿਵੇਂ ਆਪਾਂ ਪਹਿਲਾਂ ਦੱਸਿਆ, ਇਹ ਲੂਨਰ ਕੈਲੰਡਰ ਦੇ ਹਿਸਾਬ ਨਾਲ ਚੱਲਦੀ ਹੈ, ਮਤਲਬ ਚੰਦਰਮਾ ਦੇ ਹਿਸਾਬ ਨਾਲ ਚੱਲਦੀ ਹੈ। ਮੱਸਿਆ ਉਸ ਦਿਨ ਮਨਾਈ ਜਾਂਦੀ ਹੈ ਜਿਸ ਦਿਨ ਚੰਦਰਮਾ ਦਿਸਦਾ ਨਹੀਂ, ਜਾਂ ਜਿਹਨੂੰ ਅਮਾਵਸਿਆ ਵੀ ਕਿਹਾ ਜਾਂਦਾ ਹੈ, ਜਿਹਨੂੰ ਇੰਗਲਿਸ਼ 'ਚ ਮੂਨ ਡੇ ਕਹਿੰਦੇ ਨੇ, ਜਿੱਦਣ ਆਪਾਂ ਨੂੰ ਚੰਦਰਮਾ ਦਿਸਦਾ ਨਹੀਂ। ਤਾਂ ਇਹ ਤੋਂ ਬਾਅਦ ਆਪਾਂ ਅੱਗੇ ਵਧਦੇ ਹਾਂ, ਇੱਕ ਹੋਰ ਆਪਾਂ ਸ਼ਬਦ ਸੁਣਦੇ ਹਾਂ ਪੂਰਨਮਾਸ਼ੀ, ਜੋ ਮਨਾਈ ਜਾਂਦੀ ਹੈ ਜਿਸ ਦਿਨ ਫੁੱਲ ਮੂਨ ਹੁੰਦਾ ਹੈ ਜਾਂ ਜਿਸ ਦਿਨ ਪੂਰਾ ਚੰਦਰਮਾ ਦਿਖਦਾ ਹੈ। ਹੁਣ ਅੱਗੇ ਵਧਦੇ ਹਾਂ ਤਾਂ ਆਪਾਂ ਹੁਣ ਤੁਹਾਨੂੰ ਹੋਰ ਗੱਲਾਂ ਦੱਸਦੇ ਹਾਂ ਸੋਲਰ ਤੇ ਲੂਨਰ ਕੈਲੰਡਰ ਬਾਰੇ, ਸੂਰਜੀ ਤੇ ਚੰਦਰਮਾ ਦੇ ਕੈਲੰਡਰ ਬਾਰੇ। ਜਿਹੜਾ ਸੂਰਜੀ ਕੈਲੰਡਰ ਦੇ ਹਿਸਾਬ ਨਾਲ ਚੱਲਦੇ ਨੇ ਮਹੀਨੇ, ਉਹਨਾਂ 'ਚ ਜ਼ਿਆਦਾਤਰ 30 31 ਦਿਨ ਹੁੰਦੇ ਨੇ, ਤੇ ਜਿਹੜੇ ਚੰਦਰਮਾ ਦੇ ਹਿਸਾਬ ਨਾਲ ਚੱਲਦੇ ਨੇ ਉਹਨਾਂ 'ਚ 28, 29, 30, 31, ਇਹ ਇਹਨਾਂ ਦੇ ਵਿੱਚ ਵਿੱਚ ਦਿਨ ਹੁੰਦੇ ਨੇ। ਐਵੇਂ ਅੱਗੇ ਵਧਦੇ ਹਾਂ ਤਾਂ ਇੱਕ ਹੋਰ ਆਪਾਂ ਕੈਲੰਡਰ ਦਾ ਨਾਮ ਸੁਣਦੇ ਹਾਂ, ਜਿਹਨੂੰ ਬਿਕਰਮੀ ਸੰਮਤ ਕਿਹਾ ਜਾਂਦਾ ਹੈ, ਜੋ ਕਿ ਰਾਜਾ ਵਿਕਰਮਾਦਿੱਤਿਆ ਵੱਲੋਂ ਬਣਾਈ ਗਈ ਸੀ। ਇਹ ਜਿਹੜਾ ਕੈਲੰਡਰ ਹੈ, ਇਹ ਲੂਨਰ ਦੇ ਹਿਸਾਬ ਨਾਲ ਚੱਲਦਾ ਹੈ, ਚੰਦਰਮਾ ਦੇ ਹਿਸਾਬ ਨਾਲ ਚੱਲਦਾ ਹੈ, ਜਿਹਦਾ ਪਹਿਲਾ ਮਹੀਨਾ ਵਿਸਾਖ ਹੁੰਦਾ ਹੈ। ਤੇ ਆਪਾਂ ਅੱਗੇ ਵਧਦੇ ਹਾਂ, ਜੋ ਜ਼ਿਆਦਾਤਰ ਸਿੱਖ ਧਰਮ 'ਚ ਮੰਨਿਆ ਜਾਂਦਾ ਕੈਲੰਡਰ, ਜੋ SGPC ਵੱਲੋਂ ਇੰਟਰੋਡਿਊਸ ਕੀਤਾ ਗਿਆ ਸੀ, ਜਿਹਨੂੰ nanakshahicalander ਕਿਹਾ ਜਾਂਦਾ ਹੈ, ਜੋ ਕਿ ਸੋਲਰ ਤੋਂ ਚੱਲਦਾ ਹੈ, ਸੋਲਰ ਦੇ ਹਿਸਾਬ ਨਾਲ ਚੱਲਦਾ ਹੈ, ਸੂਰਜ ਦੇ ਹਿਸਾਬ ਨਾਲ ਚੱਲਦਾ ਹੈ, ਜਿਹਦਾ ਪਹਿਲਾ ਮਹੀਨਾ ਚੇਤ ਹੁੰਦਾ ਹੈ। ਤਾਂ ਕਈਆਂ ਨੂੰ ਆਪਣੇ 'ਚ ਇਹ ਭੁਲੇਖਾ ਰਹਿੰਦਾ ਵੀ ਪਹਿਲਾ ਮਹੀਨਾ ਵਿਸਾਖ ਹੁੰਦਾ ਹੈ, ਕਿਉਂਕਿ ਉਸ ਦਿਨ ਜਦੋਂ ਉਦੋਂ ਵਿਸਾਖੀ ਆਉਂਦੀ ਹੈ ਤਾਂ ਜ਼ਿਆਦਾਤਰ ਉਦੋਂ ਮਨਾਇਆ ਜਾਂਦਾ ਹੈ ਫਸਲਾਂ ਦਾ ਦਿਨ, ਤਾਂ ਕਈ ਮੰਨਦੇ ਨੇ ਕਿ ਵਿਸਾਖੀ ਪਹਿਲਾ ਮਹੀਨਾ ਹੁੰਦਾ, ਵਿਸਾਖ ਪਹਿਲਾ ਮਹੀਨਾ ਹੁੰਦਾ, ਪਰ ਚੇਤ ਪਹਿਲਾ ਮਹੀਨਾ ਮੰਨਿਆ ਜਾਂਦਾ ਆਪਣੇ 'ਚ, ਚੇਤ ਮਹੀਨਾ ਆਪਣਾ ਪਹਿਲਾ।
ਤਾਂ ਜਿਹੜੇ ਇਹ ਸਾਰਾ ਆਪਾਂ ਦੱਸਿਆ ਤੁਹਾਨੂੰ, ਜ਼ਰੂਰ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ ਅਤੇ ਕਿਸੇ ਭਰਮ ਭੁਲੇਖਿਆਂ 'ਚ ਪੈਣ ਦੀ ਲੋੜ ਨਹੀਂ। ਇਹ ਸਿਰਫ ਮਹੀਨੇ ਦੇ ਚੜ੍ਹਨ ਦਾ ਜਾਂ ਸੂਰਜ ਦੇ ਉਹਦਾ ਚੰਦਰਮਾ ਦੇ ਪੂਰੇ ਹੋਣ ਦਾ ਇਹੀ ਦਿਨ ਹੁੰਦੇ ਨੇ, ਹੋਰ ਇਹਨਾਂ ਦਾ ਕੋਈ ਜ਼ਿਆਦਾ ਸਿਗਨੀਫੀਕੈਂਸ ਨਹੀਂ ਹੈਗਾ। ਜ਼ਿਆਦਾਤਰ ਇਹ ਮਹੀਨਾ ਚੜ੍ਹੇ ਤੇ ਹੀ ਹੁੰਦਾ, ਉਹਦੇ ਦਿਨ ਮਨਾਏ ਜਾਂਦੇ ਨੇ। ਤਾਂ ਜ਼ਰੂਰ ਸਭ ਨੂੰ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ, ਸਭ ਨੂੰ ਇਹਨਾਂ ਟਰਮਸ ਬਾਰੇ ਦੱਸ ਦਿਓ, ਸੰਗਰਾਂਦ, ਮੱਸਿਆ, ਪੂਰਨਮਾਸ਼ੀ, ਬਿਕਰਮ ਸੰਮਤ, ਨਾਨਕਸ਼ਾਹੀ ਕੈਲੰਡਰ, ਕੀ ਸੋਲਰ ਕੈਲੰਡਰ ਹੁੰਦਾ, ਕੀ ਲੂਨਰ ਕੈਲੰਡਰ ਹੁੰਦਾ। ਜ਼ਰੂਰ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ ਤੇ ਜ਼ਰੂਰ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ। ਧੰਨਵਾਦ।